ਸਾਡੇ ਪਿਓਰ ਸਿੱਖਾਂ ਦੀ ਜਿਹੜੀ ਇੱਥੇ ਪੋਪੂਲੇਸ਼ਨ ਲਗਭਗ 20 ਤੋਂ 22 ਹਜ਼ਾਰ ਪੋਪੂਲੇਸ਼ਨ ਹੈ, ਜਿਸ ਦੇ ਵਿੱਚ 2.5 ਤੋਂ 3 ਹਜ਼ਾਰ ਲੋਕ ਕਨਵਰਜਨ ਹੋ ਚੁੱਕੇ ਨੇ, ਜੋ ਕਿ ਸਿੱਖ, ਪਿਓਰ ਸਿੱਖ ਸੀ ਇੱਥੇ, ਔਰ ਅੱਜ ਜਿਹੜੇ ਨੇ ਉਹ ਲੋਕ ਈਸਾਈ ਬਣ ਚੁੱਕੇ ਹਨ। ਕਾਫੀ ਲੋਕ ਇਕੱਠੇ ਹੁੰਦੇ ਨੇ ਉੱਥੇ, ਪ੍ਰਾਰਥਨਾ ਹੁੰਦੀ ਹੈ ਔਰ ਪ੍ਰਾਰਥਨਾ ਦੇ ਨਾਂ ਤੇ ਧਰਮ ਪਰਿਵਰਤਨ ਕਰਾਉਂਦੇ ਨੇ।
ਪੰਜਾਬ ਵਿੱਚ ਧਰਮ ਪਰਿਵਰਤਨ ਸਿਖਰ ਤੇ ਹੈ। ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਲੱਖਾਂ ਲੋਕਾਂ ਨੇ ਧਰਮ ਬਦਲ ਲਿਆ ਹੈ। ਪਿਛਲੇ ਦਿਨੀਂ ਇੱਕ ਘਟਨਾ ਸਾਹਮਣੇ ਆਈ ਸੀ ਕਿ ਯੂਪੀ ਦੇ ਪੀਲੀਭੀਤ ਦੇ ਨਾਲ ਲੱਗਦੇ ਇਲਾਕੇ ਵਿੱਚ 3000 ਦੇ ਕਰੀਬ ਸਿੱਖ ਪਰਿਵਾਰ ਆਪਣਾ ਧਰਮ ਬਦਲ ਕੇ ਈਸਾਈ ਬਣ ਗਏ। ਜਾਣਕਾਰੀ ਅਨੁਸਾਰ ਇਹਨਾਂ ਪਰਿਵਾਰਾਂ ਨੂੰ ਲਾਲਚ ਦੇ ਕੇ ਧਰਮ ਪਰਿਵਰਤਨ ਕਰਵਾਇਆ ਗਿਆ। ਪੰਜਾਬ ਦੇ ਸਰਹੱਦੀ ਇਲਾਕਿਆਂ ਦੀਆਂ ਸਿੱਖ ਸੰਗਤਾਂ ਦਾ ਕਹਿਣਾ ਹੈ ਕਿ ਜੋ ਕੁਝ ਚੱਲ ਰਿਹਾ ਹੈ, ਉਹ ਕਾਫੀ ਹੱਦ ਤੱਕ ਸੱਚਾਈ ਹੈ ਤੇ ਕਾਫੀ ਹੱਦ ਤੱਕ ਗਲਤ ਵੀ ਹੈ। ਉਹਨਾਂ ਕਿਹਾ ਕਿ ਸਾਡੇ ਪਿੰਡ ਦੀ ਆਬਾਦੀ 3000 ਦੇ ਕਰੀਬ ਹੈ। ਸਾਡੇ ਪਿੰਡ ਦੇ 1000 ਲੋਕਾਂ ਨੂੰ ਲਾਲਚ ਦਿੱਤਾ ਗਿਆ ਸੀ। ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਤੁਹਾਡੀ ਬਿਮਾਰੀ ਦੂਰ ਹੋ ਜਾਵੇਗੀ, ਤੁਹਾਡੇ ਬੱਚਿਆਂ ਦਾ ਵਿਆਹ ਕਰਵਾਇਆ ਜਾਵੇਗਾ, ਬੱਚਿਆਂ ਨੂੰ ਮੁਫਤ ਪੜ੍ਹਾਇਆ ਜਾਵੇਗਾ, ਜਿਸ ਦੌਰਾਨ 1000 ਲੋਕਾਂ ਨੇ ਆਪਣਾ ਧਰਮ ਬਦਲ ਲਿਆ ਸੀ। ਇਹ ਸਭ ਸਿੱਖੀ ਦਾ ਪ੍ਰਚਾਰ ਨਾ ਕੀਤੇ ਜਾਣ ਕਰਕੇ ਹੋਇਆ ਹੈ। ਉਹਨਾਂ ਕਿਹਾ ਕਿ ਹੁਣ ਕਈ ਕਮੇਟੀਆਂ ਨੇ ਇਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਜਿਸ ਦੌਰਾਨ ਕਾਫੀ ਲੋਕ ਵਾਪਸ ਆ ਗਏ ਹਨ ਤੇ ਹੋਰਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਉਹ ਵੀ ਵਾਪਸ ਆ ਜਾਣਗੇ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਬੀਤੇ ਸਮੇਂ 2011 ਵਿੱਚ ਵੀ ਇਸੇ ਤਰ੍ਹਾਂ ਹੀ ਲੋਕਾਂ ਤੋਂ ਧਰਮ ਬਦਲਵਾਇਆ ਗਿਆ ਸੀ ਤੇ ਸ਼੍ਰੀ ਅਨੰਦਪੁਰ ਸਾਹਿਬ, ਪਟਨਾ ਸਾਹਿਬ, ਅੰਮ੍ਰਿਤਸਰ ਸਾਹਿਬ ਆਦਿ ਤੋਂ ਜਥੇਬੰਦੀਆਂ ਨੂੰ ਬੁਲਾਇਆ ਗਿਆ ਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਸੀ, ਪਰ ਇਹਨਾਂ ਲੋਕਾਂ ਦੀ ਬੁੱਧੀ ਵਿੱਚ ਸਮਝ ਨਹੀਂ ਪਈ, ਜਿਸ ਤੋਂ ਬਾਅਦ ਈਸਾਈਆਂ ਨੇ ਆਪਣਾ ਕੰਮ ਹੋਰ ਵੀ ਤੇਜ਼ ਕਰ ਦਿੱਤਾ, ਜਿਸ ਤੋਂ ਬਾਅਦ ਇਹਨਾਂ ਦੀ ਆਬਾਦੀ ਵਧਣੀ ਸ਼ੁਰੂ ਹੋ ਗਈ ਤੇ ਸਾਡੇ ਪਿੰਡ ਵਿੱਚ ਇੱਕ ਚਰਚ ਵੀ ਬਣਾ ਦਿੱਤਾ ਗਿਆ। ਸਾਡੇ ਤੋਂ ਤਾਂ ਇਹ ਵੀ ਨਹੀਂ ਸਮਝੇ, ਪਰ ਜਦੋਂ ਪ੍ਰਸ਼ਾਸਨ ਦਾ ਦਬਾਅ ਪਿਆ ਤਾਂ ਇਹਨਾਂ ਦੀ ਵਾਪਸੀ ਹੋਣੀ ਸ਼ੁਰੂ ਹੋ ਗਈ। ਉਹਨਾਂ ਦੱਸਿਆ ਕਿ ਇਹ ਇਲਾਕਾ ਗਰੀਬੀ ਨਾਲ ਜੂਝ ਰਿਹਾ ਹੈ, ਇਸੇ ਕਰਕੇ ਇਹਨਾਂ ਨੇ ਗਰੀਬ ਲੋਕਾਂ ਨੂੰ ਵੱਖ-ਵੱਖ ਲਾਲਚ ਦੇ ਕੇ ਧਰਮ ਬਦਲਵਾਇਆ ਹੈ। ਉਹਨਾਂ ਕਿਹਾ ਕਿ ਸਾਡੀਆਂ ਸਿੱਖ ਸੰਸਥਾਵਾਂ, ਜਥੇਬੰਦੀਆਂ ਵੱਲੋਂ ਇੱਥੇ ਸਿੱਖੀ ਦਾ ਕੋਈ ਪ੍ਰਚਾਰ ਨਹੀਂ ਕੀਤਾ ਜਾਂਦਾ, ਜਿਸ ਕਰਕੇ ਇੱਥੋਂ ਦੇ ਲੋਕਾਂ ਨੂੰ ਸਾਡੇ 10 ਗੁਰੂਆਂ ਦਾ ਨਾਮ ਵੀ ਨਹੀਂ ਪਤਾ ਹੈ ਤੇ ਈਸਾਈ ਇਸੇ ਗੱਲ ਦਾ ਫਾਇਦਾ ਚੁੱਕ ਰਹੇ ਹਨ। ਸਾਡੀਆਂ ਸਿੱਖ ਸੰਸਥਾਵਾਂ ਤੇ ਜਥੇਬੰਦੀਆਂ ਨੂੰ ਜਾਗਣਾ ਪਵੇਗਾ, ਤਾਂ ਹੀ ਅਸੀਂ ਧਰਮ ਪਰਿਵਰਤਨ ਨੂੰ ਰੋਕ ਸਕਾਂਗੇ। ਜੇ ਸਾਨੂੰ ਧਰਮ ਪਰਿਵਰਤਨ ਨੂੰ ਰੋਕਣਾ ਹੈ ਤਾਂ ਸਾਨੂੰ ਸਿੱਖੀ ਦਾ ਪ੍ਰਚਾਰ ਕਰਨਾ ਪਵੇਗਾ। ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਪਵੇਗਾ, ਤਾਂ ਹੀ ਅਸੀਂ ਆਪਣੇ ਧਰਮ ਬਚਾ ਸਕਾਂਗੇ। ਇਸ ਇਲਾਕੇ ਵਿੱਚ ਹਸਪਤਾਲ ਨਾ ਹੋਣ ਕਰਕੇ ਲੋਕਾਂ ਨੂੰ 40 ਤੋਂ 70 ਕਿਲੋਮੀਟਰ ਤੱਕ ਇਲਾਜ ਕਰਵਾਉਣ ਜਾਣਾ ਪੈਂਦਾ ਹੈ। ਗਰੀਬ ਲੋਕ ਹੋਣ ਕਰਕੇ ਉਹ ਇੰਨੀ ਦੂਰ ਨਹੀਂ ਜਾ ਪਾਉਂਦੇ, ਜਿਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਇਲਾਕੇ ਵਿੱਚ ਸਕੂਲ, ਹਸਪਤਾਲ ਆਦਿ ਖੋਲ੍ਹੇ ਜਾਣ। ਜੇ ਸਾਡੀਆਂ ਸਿੱਖ ਜਥੇਬੰਦੀਆਂ, ਐਸਜੀਪੀਸੀ ਤੇ ਸੰਸਥਾਵਾਂ ਅਜਿਹੇ ਪਿਛੜੇ ਇਲਾਕਿਆਂ ਦੀ ਮਦਦ ਕਰਨ ਤਾਂ ਇਸ ਇਲਾਕੇ ਵਿੱਚੋਂ ਧਰਮ ਪਰਿਵਰਤਨ ਦਾ ਕੋਈ ਵੀ ਮਾਮਲਾ ਸਾਹਮਣੇ ਨਹੀਂ ਆਵੇਗਾ। ਅਸੀਂ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਕਮੇਟੀ ਸਾਡਾ ਸਹਿਯੋਗ ਕਰੇ।
ਸਾਡੇ ਪਿਓਰ ਸਿੱਖਾਂ ਦੀ ਜਿਹੜੀ ਇੱਥੇ ਪੋਪੂਲੇਸ਼ਨ ਹੈ, ਲਗਭਗ 20 ਤੋਂ 22 ਹਜ਼ਾਰ ਪੋਪੂਲੇਸ਼ਨ ਹੈ, ਜਿਸ ਦੇ ਵਿੱਚ 2.5 ਤੋਂ 3 ਹਜ਼ਾਰ ਲੋਕ ਕਨਵਰਜਨ ਹੋ ਚੁੱਕੇ ਹਨ।
ਪੂਰੇ 2.5-3 ਹਜ਼ਾਰ ਦੇ ਕਰੀਬ ਜਿਹੜੇ ਧਰਮ ਪਰਿਵਰਤਨ ਕਰ ਗਏ ਨੇ, ਕਿੰਨੇ ਪਿੰਡਾਂ ਦਾ ਏਰੀਆ ਉਹ ਸਾਰਾ?
ਇਹ ਲਗਭਗ 12 ਤੋਂ 13 ਪਿੰਡਾਂ ਦਾ ਏਰੀਆ ਹੈ ਔਰ ਇਸ ਏਰੀਏ ਦੇ ਵਿੱਚ ਹੀ ਇੱਧਰ ਨੇਪਾਲ ਹੈ ਔਰ ਇੱਧਰ ਸ਼ਾਰਦਾ ਨਦੀ ਹੈ ਔਰ ਇਹ ਇੱਕ ਪੱਟੀ ਟਾਈਪ ਦੀ ਹੈ ਔਰ ਤਿੰਨ ਗ੍ਰਾਮ ਪੰਚਾਇਤ ਪਲੇ ਨੇ। ਪਹਿਲਾ ਬਿਲਾ ਹੈ, ਦੂਜਾ ਬੰਮਨਪੁਰ ਹੈ, ਤੀਜਾ ਸਿੰਗਾੜਾ ਔਰ ਟਾਟਰਗੰਜ, ਜਿਹਨੂੰ ਟਾਟਰਗੰਜ ਨਾਮ ਤੋਂ ਵਿਖਿਆਤ ਹੈ। ਇਹਨਾਂ ਤਿੰਨਾਂ ਗ੍ਰਾਮ ਪੰਚਾਇਤਾਂ ਦੇ ਵਿੱਚ ਹੀ ਧਰਮ ਪਰਿਵਰਤਨ ਲੋਕਾਂ ਨੇ ਕੀਤਾ ਹੈ, ਜੋ ਕਿ ਸਿੱਖ, ਪਿਓਰ ਸਿੱਖ ਸੀ ਇੱਥੇ, ਔਰ ਅੱਜ ਜਿਹੜੇ ਨੇ ਉਹ ਲੋਕ ਈਸਾਈ ਬਣ ਚੁੱਕੇ ਹਨ।
ਨਹੀਂ, ਕਿਸ ਤਰ੍ਹਾਂ ਦਾ ਲਾਲਚ ਉਹਨਾਂ ਨੂੰ ਦਿੱਤਾ ਜਾਂਦਾ? ਮੈਂ ਪਹਿਲਾਂ ਕਈ ਵਾਰ ਮਾਮਲੇ ਦੇਖੇ ਨੇ, ਜਾਂ ਤਾਂ ਉਹਨਾਂ ਨੂੰ ਕਿਹਾ ਜਾਂਦਾ ਤੁਹਾਡੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਾਵਾਂਗੇ, ਇਲਾਜ ਤੁਹਾਡਾ ਮੁਫਤ ਕਰਾਵਾਂਗੇ, ਨੌਕਰੀ ਦਿਵਾਵਾਂਗੇ। ਪਖੰਡਵਾਦ ਦੇ ਵਿੱਚ ਉਹਨਾਂ ਨੂੰ ਫਸਾਇਆ ਜਾਂਦਾ ਕਿ ਤੁਹਾਡੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਅਸੀਂ ਠੀਕ ਕਰ ਦਾਂਗੇ।
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਦੱਸਾਂ ਅੰਧ ਵਿਸ਼ਵਾਸ। ਅੰਧ ਵਿਸ਼ਵਾਸ ਕੀ ਹੁੰਦਾ ਕਿ ਆਪਣੀ ਚੰਗਾਈ ਸਭਾ ਲਾਉਂਦੇ ਨੇ, ਚੰਗਾਈ ਸਭਾ ਲਾਉਂਦੇ ਨੇ। ਚੰਗਾਈ ਸਭਾ ਦੇ ਵਿੱਚ ਕੀ ਹੁੰਦਾ ਹੈ ਕਿ ਕਾਫੀ ਲੋਕ ਇਕੱਠੇ ਹੁੰਦੇ ਨੇ, ਉੱਥੇ ਪ੍ਰਾਰਥਨਾ ਹੁੰਦੀ ਹੈ ਔਰ ਪ੍ਰਾਰਥਨਾ ਦੇ ਨਾਂ ਤੇ ਧਰਮ ਪਰਿਵਰਤਨ ਕਰਾਉਂਦੇ ਨੇ, ਲੇਕਿਨ ਲੋਕਾਂ ਨੂੰ ਅਣਭਿੱਗੇ ਰੱਖਦੇ ਨੇ, ਇਸ ਚੀਜ਼ ਦੀ ਪਹਿਚਾਣ ਨਹੀਂ ਦਿੰਦੇ ਕਿ ਤੁਸੀਂ ਈਸਾਈ ਬਣ ਰਹੇ ਹੋ ਜਾਂ ਤੁਹਾਨੂੰ ਈਸਾਈ ਬਣਾਇਆ ਜਾ ਰਿਹਾ ਹੈ। ਉਹਨਾਂ ਨੂੰ ਕਿਹਾ ਜਾਂਦਾ ਤੁਸੀਂ ਆਸਥਾ ਰੱਖੋ, ਵੀ ਤੁਸੀਂ ਆਸਥਾ ਸ਼ਬਦ ਕਹਿਣਾ ਹੈ, ਲੇਕਿਨ ਇੱਕ ਚੀਜ਼ ਹੈ, ਗੁਰੂ ਘਰ ਨਹੀਂ ਜਾਣਾ, ਗੁਰੂ ਘਰ ਉਹਨਾਂ ਰੋਕਣਾ ਹੈ। ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਤਸਵੀਰਾਂ ਲੱਗੀਆਂ ਹਨ, ਗੁਰੂ ਮਹਾਰਾਜ ਦੀ ਤਸਵੀਰਾਂ ਲੱਗੀਆਂ ਹਨ, ਉਹਨਾਂ ਨੂੰ ਉਤਰਵਾ ਕੇ ਉੱਥੇ ਈਸਾ ਮਸੀਹ ਗੁਰੂ ਦੀ ਤਸਵੀਰ ਲਾਉਣੀ। ਅਸੀਂ ਕਿਸੇ ਧਰਮ ਦੀ ਨਿੰਦਾ ਨਹੀਂ ਕਰਨੇ ਆ, ਉਹਨਾਂ ਨੂੰ ਆਵਦੇ ਧਰਮ ਮੁਬਾਰਕ, ਸਾਨੂੰ ਆਵਦਾ ਧਰਮ ਮੁਬਾਰਕ, ਲੇਕਿਨ ਕਹਿਣ ਦਾ ਮਤਲਬ ਹੈ ਵੀ ਉੱਥੇ ਈਸਾ ਮਸੀਹ ਦੀ ਫੋਟੋ ਲਗਾਉਣੀ ਜਾਂ ਕ੍ਰੋਸ ਨਿਸ਼ਾਨ ਈਸਾਈ ਧਰਮ ਦਾ ਬਣਾਉਣਾ। ਸਾਡੇ ਕੋਲ ਇਹੋ ਜਿਹੇ ਐਵੀਡੈਂਸ ਨੇ, ਕਈ ਘਰਾਂ ਦੇ ਵਿੱਚ ਈਸਾ ਮਸੀਹ ਦੇ ਕ੍ਰੋਸ ਬਣੇ ਹੋਏ ਨੇ, ਉਹਨਾਂ ਦੇ ਸਾਡੇ ਕੋਲ ਪੂਰਾ ਐਵੀਡੈਂਸ ਹੈ, ਲੇਕਿਨ ਲੋਕ ਜਿਹੜੇ ਨੇ ਉਹ ਈਸਾਈ ਬਣ ਚੁੱਕੇ ਨੇ। ਲੇਕਿਨ ਉਹ ਆਸਥਾ ਕਹਿੰਦੇ ਨੇ ਵੀ ਅਸੀਂ ਆਸਥਾ ਰੱਖੀਏ, ਲੇਕਿਨ ਹੁਣ ਜਦੋਂ ਦਾ ਪ੍ਰਸ਼ਾਸਨ ਔਰ ਸ਼ਾਸਨ ਦਾ ਡੰਡਾ ਚੱਲਿਆ ਹੈ, ਉਸ ਤੋਂ ਬਾਅਦ ਹੁਣ ਭਿੱਗੀ ਬਿੱਲੀ ਤਰ੍ਹਾਂ ਇਹ ਹੁਣ ਛਿਪੇ ਹੋਏ ਵੀ ਹਨ।
ਨਹੀਂ, ਜਿਸ ਤਰ੍ਹਾਂ ਹੁਣ ਪੁਲਿਸ ਦੇ ਕੋਲ ਪਹੁੰਚਿਆ ਮਸਲਾ, ਕੀ ਪੁਲਿਸ ਨੇ ਉਹਨਾਂ ਨੂੰ ਕਾਰਵਾਈ ਕੀਤੀ, ਕਿ ਉਹਨਾਂ ਨੂੰ ਜਾਂਚ ਦੇ ਲਈ ਸੱਦਿਆ, ਕਿ ਉਹਨਾਂ ਤੇ FIR ਹੋਈਆਂ ਨੇ ਹੁਣ?
ਦੇਖੋ ਜੀ, FIR ਬਹੁਤ ਮੁਸ਼ਕਿਲ ਦੇ ਨਾਲ, ਬਹੁਤ ਪ੍ਰਯਾਸ ਕੀਤਾ, ਇੱਕ FIR ਹੋਈ ਹੈ, ਉਹਦੇ ਵਿੱਚ 8 ਨਾਮਜ਼ਦ ਹਨ ਧਰਮਾਂਤਰਨ ਦੀ ਔਰ ਲਗਭਗ 4 ਦਰਜਨ ਅਗਿਆਤ ਦੇ ਵਿੱਚ ਹਨ। ਇੰਨੇ ਬੰਦੇ ਤੇ FIR ਹੋਈ ਹੈ, ਲੇਕਿਨ ਜਿਹੜੀ ਪੀੜਿਤ ਮਹਿਲਾ ਹਨ, ਸਾਡੇ ਕੋਲ ਕਈਆਂ ਦੇ ਐਫੀਡੇਵਿਟ ਆਏ ਹੋਏ ਹਨ ਔਰ ਕਈਆਂ ਨੇ ਜਾ ਕੇ ਕੋਰਟ ਦੀ ਵੀ ਸ਼ਰਨ ਲਈ ਹੋਈ ਹੈ। ਅਜੇ ਤੱਕ ਉਹਨਾਂ ਦਾ ਧਰਮਾਂਤਰਨ ਦਾ ਮੁਕੱਦਮਾ ਨਹੀਂ ਲਿਖਾ ਗਿਆ। 8 ਮਹੀਨੇ ਹੋ ਗਏ, ਜੋ ਕਿ ਉਹ 9 ਮਹੀਨੇ, 8-9 ਮਹੀਨੇ ਹੋ ਗਏ, ਲਗਾਤਾਰ ਉਹ ਆਪਣੀ ਮੰਗ ਮੰਗ ਰਹੇ ਨੇ ਵੀ ਸਾਡਾ ਧਰਮ ਕਨਵਰਜਨ ਕੀਤਾ ਗਿਆ ਸੀ ਔਰ ਸਾਨੂੰ ਨਿਆਂ ਦਿੱਤਾ ਜਾਵੇ, ਉਹਨਾਂ ਮੁਲਜ਼ਮਾਂ ਨੂੰ ਜੇਲ੍ਹ ਭੇਜਿਆ ਜਾਵੇ ਜਿਨ੍ਹਾਂ ਨੇ ਸਾਨੂੰ ਪ੍ਰਲੋਭਨ ਦਿੱਤਾ ਹੈ। 50,000 ਦਾ ਕਿਸੇ ਨੂੰ ਲਾਲਚ ਦਿੱਤਾ, ਕਿਸੇ ਨੂੰ 2 ਲੱਖ ਦਾ ਦਿੱਤਾ ਹੈ। ਧਰਮ ਵੀ ਇਹਨਾਂ ਦਾ ਨਸ਼ਟ ਹੋ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਲਾਲਚ ਵੀ ਨਹੀਂ ਮਿਲਿਆ ਔਰ ਉਸ ਦੇ ਬਜਾਏ ਉਹਨਾਂ ਨੇ ਧਰਮ ਵੀ ਆਪਣਾ ਨਸ਼ਟ ਕਰ ਲਿਆ ਜੀ।
ਜਿਹੜੇ ਅੱਠ ਲੋਕਾਂ ਤੇ FIR ਦਰਜ ਹੋਈ, ਗ੍ਰਿਫਤਾਰੀ ਹੋ ਗਈ ਜਾਂ ਹਾਲੇ ਭਗੌੜੇ ਨੇ, ਫਰਾਰ ਨੇ ਹਾਲੇ?
ਅਜੇ ਫਰਾਰ ਨੇ, ਉਹਨਾਂ ਦੇ ਖਿਲਾਫ ਕੋਈ ਗ੍ਰਿਫਤਾਰੀ ਨਹੀਂ, ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਉਹਨਾਂ ਦੇ ਕੋਈ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ ਹੈ।
ਲਾਲਚ ਦਿੰਦੇ ਸੀ, ਉਹੀ ਜਬਰੀ ਧਰਮ ਪਰਿਵਰਤਨ ਕਰਾਉਂਦੇ, ਸਿੱਖਾਂ ਨੂੰ ਈਸਾਈ ਬਣਾਉਂਦੇ ਸੀ ਉਹ।
ਹਾਂਜੀ ਹਾਂਜੀ, ਉਹ ਏਜੰਟ ਰੂਪ ਦਾ ਜਿਹੜੇ ਕੰਮ ਨੇ, ਅਸੀਂ ਇੱਕ ਸ਼ਾਸਨ ਨੂੰ ਔਰ ਪ੍ਰਸ਼ਾਸਨ ਨੂੰ 150 ਪਰਿਵਾਰ ਦੀ ਲਿਸਟ ਦਿੱਤੀ ਹੈ, ਜਿਸ ਦੇ ਵਿੱਚ 1000 ਬੰਦਾ ਔਰ ਲਗਭਗ ਅਜੇ ਸਾਡੇ ਕੋਲ ਦੂਜੀ ਲਿਸਟ ਬਹੁਤ ਜਲਦੀ ਅਸੀਂ ਜਾਰੀ ਕਰਨ ਵਾਲੇ ਹਾਂ। ਸਾਡਾ ਬਹੁਤ ਏਰੀਆ 'ਚ ਇੱਥੋਂ ਕੰਮ ਚਾਲੂ ਹੋਇਆ ਹੈ ਤਾਂ ਹੁਣ ਅਸੀਂ ਹੋਰ ਏਰੀਆ ਵਿੱਚ ਵੀ ਇਹ ਚੀਜ਼ ਦੇਖ ਰਹੇ ਹਾਂ ਕਿ ਸਾਡੇ ਸਾਹਮਣੇ ਆ ਰਹੀ ਹੈ ਇਹ ਚੀਜ਼ ਕਿ ਇੱਥੇ ਵੀ ਧਰਮ ਪਰਿਵਰਤਨ ਹੋਇਆ ਸੀ। ਉਹਨਾਂ ਦੇ ਪਹਿਲਾਂ ਵੀਡੀਓ, ਫੋਟੋਜ਼, ਘਰਾਂ ਦੀ ਪਹਿਚਾਨ, ਅਸੀਂ ਉਹ ਚੀਜ਼ ਪ੍ਰਾਪਤ ਕਰਦੇ ਪਏ ਹਾਂ, ਕਿਉਂਕਿ ਉਸ ਚੀਜ਼ ਨੂੰ ਮੁੱਕਰਨਾ ਕਿ ਅਸੀਂ ਸਵੀਕਾਰ ਕਰਨ ਤੋਂ ਕਈ ਲੋਕ ਇੱਥੇ ਇਨਕਾਰ ਕਰ ਦਿੰਦੇ ਨੇ। ਅੱਜ ਹੁਣ ਮਾਮਲਾ ਆ ਰਿਹਾ ਟਾਟਰਗੰਜ ਦਾ। ਟਾਟਰਗੰਜ ਦੀ ਗੱਲ ਕਰੀਏ ਤਾਂ ਟਾਟਰਗੰਜ ਦੇ ਵਿੱਚ ਇਹ ਪਹਿਲਾਂ ਹੀ ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਤੁਸੀਂ ਇਹ ਨਹੀਂ ਕਹਿਣਾ ਕਿ ਧਰਮ ਪਰਿਵਰਤਨ ਹੋਇਆ। ਧਰਮ ਪਰਿਵਰਤਨ ਨਹੀਂ, ਤੁਸੀਂ ਕਹਿਣਾ ਵੀ ਕੁਝ ਲੈਣ ਕਹਿਣਾ ਵੀ ਆਸਥਾ ਰੱਖੇ ਤਾਂ ਕੁਝ ਲੋਕ ਕਹਿਣਾ ਵੀ ਅਸੀਂ ਤਾਂ ਗਏ ਨਹੀਂ ਆ। ਉਹਨਾਂ ਨੂੰ ਛੁਪਾਇਆ ਜਾ ਰਿਹਾ ਹੈ। ਜਿਸ ਲਈ ਕੀ ਦੱਸੀਏ ਤੁਹਾਨੂੰ ਕਿ ਉੱਥੇ ਦਾ ਏਰੀਆ ਜਿਹੜਾ ਟਾਟਰਗੰਜ ਦਾ, ਉਹਦੇ ਵਿੱਚ 70% ਕਨਵਰਜਨ ਹੋ ਚੁੱਕਾ ਹੈ। ਇਹ ਵਾਸਤਵਿਕਤਾ ਹੈ, ਲੇਕਿਨ ਕੋਈ ਸਾਹਮਣੇ ਆਉਣ ਨੂੰ ਤਿਆਰ ਨਹੀਂ। ਜਦੋਂ ਸਾਹਮਣੇ ਆਉਂਦਾ ਤਾਂ ਉਹਨਾਂ ਨੂੰ ਗ੍ਰਾਮ ਪ੍ਰਧਾਨ ਜਿਹੜੇ ਮੌਜੂਦਾ ਧਮਕੀ ਦੇਣਗੇ, ਕਿਉਂਕਿ ਆਵਾਸ, ਸ਼ੌਚਾਲੇ, ਅੱਛਾ, ਮਤਲਬ ਹੋਰ ਵੀ ਕਾਫੀ ਚੀਜ਼ਾਂ ਨੇ। ਉਹਨਾਂ ਦਾ ਲਾਲਚ ਹੈ ਵੀ ਸਾਨੂੰ ਪ੍ਰਧਾਨ ਨੇ ਆਵਾਸ ਨਹੀਂ ਦੇਣਾ, ਸਾਨੂੰ ਸ਼ੌਚਾਲੇ ਨਹੀਂ ਦੇਣਾ, ਸਾਨੂੰ ਵਿਕਾਸ ਨਹੀਂ ਦੇਣਾ।